ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਆਦਮਖ਼ੋਰ, ਭਾਗ ਪੰਜਵਾਂ। ਇੱਕ ਬੰਬੂਕਾਟ-ਨੁਮਾ ਟਾਂਗਾ ਗਲੀ ਤੋਂ ਬਾਹਰ ਸੜਕ 'ਤੇ ਖੜ੍ਹਾ ਸੀ, ਜਿਸ ਦੀਆਂ ਲੈਂਪਾਂ ਦੇ ਧੁੰਦਲੇ ਚਾਨਣ ਵਿੱਚ ਸੁਲੋਚਨਾ ਨੇ ਵੇਖਿਆ, ਕੋਚਵਾਨ ਆਪਣੀ ਸੀਟ 'ਤੇ ਬੈਠਾ ਊਂਘ ਰਿਹਾ ਸੀ। ਗੱਭਰੂ ਨੇ ਜਾਂਦਿਆਂ ਹੀ ਉਸ ਨੂੰ ਹਲੂਣਿਆ ਤੇ ਫਿਰ ਆਪ ਉਸ ਦੇ ਨਾਲ ਬੈਠਦਿਆਂ ਉਸ ਨੇ ਸੁਲੋਚਨਾ ਨੂੰ ਪਿਛਲੀ ਸੀਟ 'ਤੇ ਬੈਠਣ ਦਾ ਸੰਕੇਤ ਕੀਤਾ। ਉਹ ਬੈਠ ਗਈ। ਫਿਰ ਸਾਰੇ ਰਾਹ ਕੋਈ ਗੱਲ ਕੱਥ ਨਹੀਂ ਹੋਈ। ਸਟੇਸ਼ਨ 'ਤੇ ਪਹੁੰਚ ਕੇ ਦੋਵੇਂ ਉਤਰੇ ਤੇ ਉਤਰਦਿਆਂ ਹੀ ਉਹਨਾਂ ਰੇਲ ਦੀ ਪਟੜੀ ਵੱਲ ਰੁਖ਼ ਕੀਤਾ। ਕੁਝ ਦੂਰ ਜਾ ਕੇ ਜਦ ਸਟੇਸ਼ਨ ਦੀਆਂ ਬੱਤੀਆਂ ਪਿੱਛੇ ਰਹਿ ਗਈਆਂ ਤਾਂ ਗੱਭਰੂ ਨੇ ਟਾਰਚ ਜਗਾ ਲਈ ਤੇ ਇਸ ਦੇ ਚਾਨਣ ਦੀ ਮਦਦ ਨਾਲ ਦੋਵੇਂ ਪਟੜੀ ਦੇ ਸੱਜੇ-ਖੱਬੇ ਖੁੱਭਵੀਂ ਨਜ਼ਰ ਨਾਲ ਝਾਕਦੇ ਹੋਏ ਦੂਰ ਤੱਕ ਨਿਕਲ ਗਏ। ਟਾਵਾਂ-ਟਾਵਾਂ ਵਾਰਤਾਲਾਪ ਵੀ ਜਾਰੀ ਰਿਹਾ। ਸੁਲੋਚਨਾ ਉੱਤੇ ਉਹ ਜਿਉਂ-ਜਿਉਂ ਸਵਾਲ ਕਰਦਾ ਗਿਆ, ਉਹ ਯਥਾਰਥਯੋਗ ਜਵਾਬ ਦਿੰਦੀ ਗਈ। ਦੋ ਕੁ ਫਰਲਾਂਗ ਜਾ ਚੁੱਕਣ ਤੋਂ ਬਾਅਦ ਪ੍ਰਿਤਪਾਲ ਬੋਲਿਆ, "ਹੁਣ ਤਾਂ ਅੱਗੋਂ ਜਾਣਾ ਫ਼ਜ਼ੂਲ ਹੈ। ਇਤਨੀ ਦੇਰ ਵਿੱਚ ਉਹ ਏਦੂੰ ਅੱਗੇ ਜਾ ਕੇ ਕੀਕਣ ਸਕਦਾ ਸੀ? ਦੂਜੇ ਸਿਰੇ ਵੱਲ ਚੱਲੀਏ।" "ਮੇਰਾ ਵੀ ਇਹੋ ਖ਼ਿਆਲ ਹੈ," ਸੁਲੋਚਨਾ ਨੇ ਜਵਾਬ ਦਿੱਤਾ। ਦੋਵੇਂ ਪਿਛਾਂਹ ਪਰਤ ਗਏ। ਦੂਜਾ ਸਿਰਾ ਵੀ ਉਸ ਨੇ ਦੋ ਦੇ ਥਾਂ ਤਿੰਨ ਫਰਲਾਂਗ ਦੀ ਦੂਰੀ ਤੱਕ ਗਾਹ ਸੁੱਟਿਆ, ਪਰ ਬੇਅਰਥ। ਫਿਰ ਉਹਨਾਂ ਪਲੇਟਫ਼ਾਰਮ ਵੱਲ ਰੁਖ਼ ਕੀਤਾ। "ਤਾਂ ਤੇਰਾ ਖ਼ਿਆਲ ਨਿਰਾ ਵਹਿਮ ਹੈ, ਬੀਬੀ?" ਪ੍ਰਿਤਪਾਲ ਨੇ ਉਸ ਦੀ ਨਿਰਾਸ਼ਾ ਨੂੰ ਠੱਲ੍ਹਾ ਦਿੰਦਿਆਂ ਕਿਹਾ। "ਜਦੋਂ ਤੱਕ ਮੇਰਾ ਖ਼ਿਆਲ ਹੈ, ਉਹ ਇਸ ਇਰਾਦੇ ਨਾਲ ਇੱਧਰ ਆਏ ਹੀ ਨਹੀਂ ਹੋਣੇ।" "ਫੇਰ?" ਆਸ਼ਾ ਤੇ ਨਿਰਾਸ਼ਾ ਰਲਵੇਂ ਰੌ ਵਿੱਚ ਸੁਲੋਚਨਾ ਨੇ ਅੱਖਾਂ ਫੈਲਾ ਕੇ ਸਵਾਲ ਕੀਤਾ। "ਕੀ ਪਤਾ ਉਹ ਗੱਡੀ 'ਤੇ ਚੜ੍ਹ ਗਏ ਹੋਵੇ।" "ਗੱਡੀ 'ਤੇ?" ਸੁਲੋਚਨਾ ਬੋਲੀ। "ਮੁਸ਼ਕਲ ਹੈ, ਮੈਨੂੰ ਏਦਾਂ ਛੱਡ ਕੇ।" ਪਰ ਪ੍ਰਿਤਪਾਲ ਨੇ ਗੱਲ ਟੋਕੀ। "ਲੜਾਈ-ਝਗੜਾ ਜ਼ਿਆਦਾ ਹੋਇਆ ਸੀ, ਦੂਸਰੇ ਦਿਨਾਂ ਨਾਲੋਂ?" "ਨਹੀਂ ਜੀ, ਸਗੋਂ ਅੱਜ ਤਾਂ ਗੱਲ ਹੀ ਏਡੀ ਕੋਈ ਖ਼ਾਸ ਨਹੀਂ ਸੀ ਕਿ ਜਿੰਨੀ ਕੁ ਗੱਲ ਹੈ ਸੀ, ਸੁਲੋਚਨਾ ਨੇ ਸੁਣਾ ਦਿੱਤੀ। ਗੱਭਰੂ ਦੀ ਸੁਹਿਰਦਤਾ ਨੇ ਸੁਲੋਚਨਾ ਨੂੰ ਕਾਫ਼ੀ ਸੰਕੋਚ ਕਰ ਦਿੱਤਾ ਸੀ। ਨਾਲੇ ਕਈਆਂ ਪਿਛਲੀਆਂ ਲੜਾਈਆਂ ਦਾ ਜ਼ਿਕਰ ਵੀ ਕਰ ਗਈ, ਜਿਹੜੀਆਂ ਅੱਜ ਨਾਲੋਂ ਕਈ ਗੁਣਾ ਜ਼ਿਆਦਾ ਦੁਖਾਵੀਆਂ ਹੁੰਦੀਆਂ ਸਨ। ਝਟ ਕੁ ਦੋਵੇਂ ਚੁੱਪ-ਚਾਪ ਤੁਰੇ ਗਏ। ਕੁਝ ਯਾਦ ਕਰਕੇ ਸੁਲੋਚਨਾ ਬੋਲੀ, "ਪਰ ਅੱਜ ਉਹਨਾਂ ਦਾ ਰੰਗ-ਢੰਗ ਕੁਝ ਹੋਰ ਤਰ੍ਹਾਂ ਦਾ ਸੀ। ਇਸੇ ਕਰਕੇ ਤਾਂ ਮੈਨੂੰ ਬਹੁਤਾ ਡਰ ਲੱਗਦਾ ਪਿਆ।" "ਹੋਰ ਕਿਸ ਤਰ੍ਹਾਂ ਹੋਰ ਤਰ੍ਹਾਂ ਦਾ? ਕਿਸ ਤਰ੍ਹਾਂ ਦਾ?" "ਹਨੇਰੇ ਕਰਕੇ ਮੈਂ ਉਹਨਾਂ ਦਾ ਚਿਹਰਾ ਨਹੀਂ ਸੀ ਤੱਕ ਸਕੀ, ਪਰ ਜਾਪਿਆ ਮੈਨੂੰ ਇੰਜ ਹੀ। ਖ਼ਬਰੇ ਮੇਰਾ ਭਰਮ ਹੀ ਹੋਵੇ।" "ਭਰਮ ਹੈ, ਬਿਲਕੁਲ ਭਰਮ। ਮੈਂ ਮਰਦਾਨਾ ਫ਼ਿਤਰਤ ਦਾ ਤੇਰੇ ਨਾਲੋਂ ਜ਼ਿਆਦਾ ਵਾਕਫ਼ ਹਾਂ। ਇੱਕ ਫ਼ੌਜੀ ਸਪਿਰਟ ਦਾ ਆਦਮੀ ਕਦੀ ਏਡਾ ਬੁਜ਼ਦਿਲ ਨਹੀਂ ਹੋ ਸਕਦਾ ਕਿ ਇੰਨੇ ਜਿੰਨੇ ਝਗੜੇ ਤੋਂ ਮਰਨ ਲਈ ਤਿਆਰ ਹੋਵੇ।"
"ਫੇਰ?" ਸੁਲੋਚਨਾ ਦਾ ਪ੍ਰਸ਼ਨ ਐਤਕਾਂ ਵਧੇਰਾ ਨਿਰਾਸ਼ ਸੀ, ਪਰ ਇਸ ਦੋ-ਅੱਖਰੇ ਸ਼ਬਦ ਦਾ ਪ੍ਰਿਤਪਾਲ ਪਾਸ ਵੀ ਛੋਟ ਬਣਾਵਟੀ ਤਸੱਲੀ ਤੋਂ ਕੋਈ ਜਵਾਬ ਨਹੀਂ ਸੀ ਉਹ ਦਿੰਦਾ ਗਿਆ। ਪਲੇਟਫ਼ਾਰਮ ਦੇ ਦੋਹਾਂ ਸਿਰਿਆਂ ਤੱਕ ਢੂੰਡ-ਭਾਲ ਕਰਦੇ ਦੋਵੇਂ ਤੁਰੇ ਗਏ। ਦੋ-ਢਾਈ ਘੰਟੇ ਇਸ ਤਰ੍ਹਾਂ ਫਿਰਦਿਆਂ ਉਹਨਾਂ ਨੇ ਗੁਜ਼ਾਰ ਦਿੱਤੇ, ਪਰ ਨਤੀਜਾ ਕੁਝ ਨਾ ਨਿਕਲਿਆ। ਇੱਕ ਓਪਰੇ ਆਦਮੀ ਨੂੰ ਹੋ ਰਹੀ ਕੁਵੇਲੇ ਦੀ ਖੇਚਲ ਤੋਂ ਸੁਲੋਚਨਾ ਦਾ ਦਿਲ ਹੋਰ ਵੀ ਔਖਾ ਹੋ ਰਿਹਾ ਸੀ। ਉਹ ਕਿਸੇ ਹੱਦ ਤੀਕ ਇਹ ਵੀ ਜਾਣ ਚੁੱਕੀ ਸੀ ਕਿ ਪ੍ਰਿਤਪਾਲ ਨੂੰ ਆਪਣੇ ਨਿੱਜੀ ਕੰਮ 'ਤੇ ਮੁੜਨ ਦੀ ਵੀ ਕਾਹਲ ਸੀ। ਇਸੇ ਖ਼ਿਆਲੋਂ ਉਹ ਮੁੜ-ਮੁੜ ਕਹਿੰਦੀ ਗਈ, "ਚਲੋ ਹੁਣ ਮੁੜ ਚੱਲੀਏ।" ਪਰ ਪ੍ਰਿਤਪਾਲ ਬਰਾਬਰ ਉਸ ਦੇ ਫਿਰਦਾ ਹੀ ਰਿਹਾ। ਅਖ਼ੀਰ ਜਦੋਂ ਦੋਹਾਂ ਨੂੰ ਨਿਸ਼ਚੇ ਹੋ ਗਿਆ ਕਿ ਇਸ ਭੱਜੋ-ਨੱਠੀ ਦਾ ਨਤੀਜਾ ਛੋਟ ਘੱਟਾ ਫੱਕਣ ਤੋਂ ਕੁਝ ਨਹੀਂ ਹੋਣਾ, ਤਾਂ ਉਹ ਮੁੜ ਪਏ ਤੇ ਉਸੇ ਟਾਂਗੇ ਵਿੱਚ ਆ ਬੈਠੇ। ਟਾਂਗਾ ਮੁੜ ਪਿਆ। ਪ੍ਰਿਤਪਾਲ ਨੇ ਉਸ ਨੂੰ ਕਿਹਾ। "ਫ਼ਿਕਰ ਨਾ ਕਰੀਂ ਬੀਬੀ, ਜਿੱਥੋਂ ਤੀਕ ਮੇਰੀ ਵਾਹ ਲੱਗੇਗੀ, ਮੈਂ ਤੇਰੇ ਆਦਮੀ ਨੂੰ ਢੂੰਡਣ ਵਿੱਚ ਕੋਈ ਕਸਰ ਨਹੀਂ ਛੱਡਾਂਗਾ। ਮੇਰੇ ਕੋਲ ਆਦਮੀ ਕਾਫ਼ੀ ਨੇ। ਦਿਨ ਚੜ੍ਹਦਿਆਂ ਹੀ ਮੈਂ ਉਹਨਾਂ ਨੂੰ ਹਰ ਪਾਸੇ ਭਜਾ ਦੇਵਾਂਗਾ। ਨਾਲੇ ਅਖ਼ਬਾਰਾਂ ਵਿੱਚ ਵੀ ਪਤਾ ਦੱਸਣ ਵਾਲੇ ਲਈ ਖ਼ਾਸੀ ਰਕਮ ਦਾ ਇਨਾਮ ਰੱਖ ਕੇ ਛਪਾ ਦੇਵਾਂਗਾ।" ਸੁਲੋਚਨਾ ਦਾ ਵਾਲ-ਵਾਲ ਉਸ ਦੇ ਅਹਿਸਾਨ ਨਾਲ ਲੱਦੀ ਜਾ ਰਿਹਾ ਸੀ। ਉਸ ਦਾ ਦਿਲ ਕਰਦਾ ਸੀ ਕਿ ਇਸ ਓਪਰੇ ਮਰਦ ਦਾ ਰੱਜ-ਰੱਜ ਕੇ ਧੰਨਵਾਦ ਕਰੇ। ਟਾਂਗਾ ਜਿੱਥੋਂ ਤੁਰਿਆ ਸੀ, ਮੁੜ ਉੱਥੇ ਆ ਰੁਕਿਆ। ਘਰ ਪਹੁੰਚ ਕੇ ਪ੍ਰਿਤਪਾਲ ਨੇ ਅਮਰ ਕੌਰ ਨੂੰ ਸਾਰਾ ਕੁਝ ਦੱਸਿਆ ਤੇ ਚਿਤਾਵਨੀ ਕੀਤੀ, "ਮਾਤਾ ਜੀ, ਜਦ ਤੀਕ ਇਸ ਦਾ ਆਦਮੀ ਨਹੀਂ ਮੁੜ ਆਉਂਦਾ, ਇਸ ਦੀ ਦੇਖਭਾਲ ਦਾ ਕੰਮ ਤੁਹਾਡੇ ਜ਼ਿੰਮੇ ਹੈ।" ਜੇ ਵੱਖਰਿਆਂ ਕਰਕੇ ਉਸ ਨੇ ਇਹ ਵੀ ਦੱਸ ਦਿੱਤਾ ਕਿ ਸੁਲੋਚਨਾ ਸਵੇਰ ਤੋਂ ਭੁੱਖੀ ਹੈ। ਉਸ ਦੇ ਘਰ ਵਿੱਚ ਇਸੇ ਵੇਲੇ ਡੱਕਾ ਨਹੀਂ। ਇੰਨੀ ਤਾਕੀਦ ਕਰਨ ਤੋਂ ਬਾਅਦ ਉਹ ਸੁਲੋਚਨਾ ਨੂੰ ਇਹ ਕਹਿੰਦਾ ਹੋਇਆ ਵਾਪਸ ਚਲਾ ਗਿਆ, "ਮਾਫ਼ ਕਰਨਾ ਬੀਬੀ, ਮੈਂ ਇਸ ਵੇਲੇ ਅਟਕ ਨਹੀਂ ਸਕਦਾ। ਪਰ ਤੂੰ ਨਿਸ਼ਚਿੰਤ ਰਹਿ। ਤੇਰੇ ਲਈ ਮੈਥੋਂ ਤੇ ਮਾਤਾ ਜੀ ਤੋਂ ਜੋ ਕੁਝ ਵੀ ਹੋਵੇਗਾ ਕਰਾਂਗੇ। ਜੇ ਕੋਈ ਖ਼ਾਸ ਰੁਕਾਵਟ ਨਾ ਹੋਈ ਤਾਂ ਮੈਂ ਕੱਲ੍ਹ ਜਾਂ ਪਰਸੋਂ ਫਿਰ ਆਵਾਂਗਾ।" ਸੁਲੋਚਨਾ ਦੀ ਜ਼ੁਬਾਨ ਵਿੱਚ ਇਸ ਵੇਲੇ ਇੰਨੀ ਵੀ ਆਗਸ ਨਹੀਂ ਸੀ ਕਿ ਧੰਨਵਾਦ ਦੇ ਦੋ ਸ਼ਬਦ ਕਹਿ ਸਕਦੀ। ਕੇਵਲ ਅੱਖਾਂ ਵਿੱਚ ਹੀ ਬਚੇ-ਖੁਚੇ ਕੁਝ ਤਿਪਕਿਆਂ ਦੀ ਸਹਾਇਤਾ ਨਾਲ ਉਸ ਨੇ ਫ਼ਰਜ਼ ਪੂਰਾ ਕੀਤਾ। ਪ੍ਰਿਤਪਾਲ ਦੇ ਚਲੇ ਜਾਣ ਤੋਂ ਬਾਅਦ ਅਮਰ ਕੌਰ ਨੇ ਉਸ ਨੂੰ ਕਿਹਾ, "ਰੋ ਨਾ ਬੀਬੀ ਰਾਣੀ, ਦੁੱਖ-ਸੁੱਖ ਬੰਦੇ ਉੱਤੇ ਆਉਂਦੇ ਹੀ ਰਹਿੰਦੇ ਨੇ। ਮੇਰੇ ਹੁੰਦਿਆਂ ਤੈਨੂੰ ਕਿਸੇ ਗੱਲ ਦੀ ਚਿੰਤਾ ਨਹੀਂ ਕਰਨੀ ਚਾਹੀਦੀ। ਤੇਰਾ ਆਦਮੀ ਅੱਜ ਨਹੀਂ ਤਾਂ ਕੱਲ੍ਹ-ਪਰਸੋਂ ਤੀਕ ਅਕਸਰ ਮੁੜ ਹੀ ਆਵੇਗਾ, ਜੇ ਤੂੰ ਸਮਝ ਲਈ ਕਿ ਉੱਚਰ ਤੀਕ ਤੇਰੀ ਮਾਂ ਤੇਰੇ ਕੋਲ ਹੈ।"
ਫਿਸ ਪਿਆ ਇੱਕ ਵਾਰ ਵੀ ਸੁਲੋਚਨਾ ਦਾ ਦਿਲ ਤੇ ਜਦ ਉਹ ਉੱਠ ਕੇ ਤੁਰਨ ਲੱਗੀ ਤਾਂ ਅਮਰ ਕੌਰ ਨੇ ਉਸ ਦੀ ਬਾਂਹ ਫੜ ਲਈ। "ਊਹੂੰ, ਕੱਲਮ-ਕੱਲੇ ਘਰ ਵਿੱਚ ਰੋ-ਰੋ ਕੇ ਦੀਦੇ ਗਾਲ ਲਵੇਂਗੀ। ਜਦ ਤੀਕ ਤੇਰਾ ਆਦਮੀ ਨਹੀਂ ਆ ਜਾਂਦਾ, ਤੈਨੂੰ ਮੇਰੇ ਕੋਲ ਰਹਿਣਾ ਪਵੇਗਾ।" ਸੁਲੋਚਨਾ ਨਿਰਬਾਕ ਸੀ। ਅਮਰ ਕੌਰ ਉਸ ਨੂੰ ਸੋਫੇ 'ਤੇ ਬਿਠਾ ਕੇ ਆਪ ਰਸੋਈ ਵੱਲ ਚਲੀ ਗਈ। ਸੁਲੋਚਨਾ ਨੇ ਬਥੇਰੀ ਨਾਂਹ ਕੀਤੀ ਕਿ ਉਸ ਨੂੰ ਭੁੱਖ ਨਹੀਂ, ਪਰ ਉਸ ਦੀ ਕਿਸੇ ਨੇ ਨਾ ਸੁਣੀ। ਥੋੜ੍ਹੀ ਦੇਰ ਬਾਅਦ ਉਸ ਦੇ ਸਾਹਮਣੇ ਤਰਪਾਈ ਉੱਤੇ ਥਾਲ ਸੀ ਤੇ ਸੁਆਣੀ ਉਸ ਉੱਤੇ ਮਮਤਾ ਵਰਾਂਦੀ ਹੋਈ ਉਸ ਨੂੰ ਖੁਆ ਰਹੀ ਸੀ। ਬੜਾ ਜ਼ੋਰ ਲਾਇਆ ਉਸ ਨੇ ਕਿ ਸੁਲੋਚਨਾ ਰਾਤੀਂ ਉਸ ਕੋਲ ਰਹੇ, ਪਰ ਨਹੀਂ ਮੰਨੀ। ਉਸ ਨੂੰ ਫ਼ਿਕਰ ਸੀ ਕਿ ਜੇ ਰਾਤੀਂ ਕਿਸੇ ਵੇਲੇ ਸ਼ਿੰਗਾਰਾ ਸਿੰਘ ਮੁੜ ਆਇਆ ਤਾਂ ਬੂਹੇ ਨੂੰ ਜਿੰਦਰਾ ਵੇਖ ਕੇ ਕੀ ਕਹੇਗਾ, ਕੀ ਸੋਚੇਗਾ, ਕਿੱਥੇ ਜਾਵੇਗਾ? ਨਾਲੇ ਉਸ ਲਈ ਡਰ ਵਾਲੀ ਐਸੀ ਗੱਲ ਵੀ ਤਾਂ ਕੋਈ ਨਹੀਂ ਸੀ ਜਦ ਕਿ ਉਸ ਨੇ ਸੌਣਾ ਕੋਠੇ ਉੱਤੇ ਸੀ। ਤੇ ਹੈ ਵੀ ਉਹ ਤਕੜੇ ਦਿਲ ਵਾਲੀ ਸੀ। ਦਿਨ ਚੜ੍ਹਦਿਆਂ ਗੁਆਂਢਣ ਆਪਣੇ ਮਕਾਨ ਤੋਂ ਉੱਤਰ ਕੇ ਉਸ ਪਾਸ ਪਹੁੰਚੀ ਤੇ ਘਰ ਅੰਦਰਲੀ ਹਾਲਤ ਵੇਖ ਕੇ ਹੱਕੀ-ਬੱਕੀ ਰਹਿ ਗਈ, ਜਦ ਰਸੋਈ ਵਿੱਚ ਵਰਤਣ ਵਾਲਾ ਸਾਮਾਨ ਉਸ ਨੂੰ ਕਿਤੇ ਵੀ ਕੁਝ ਨਜ਼ਰੀਂ ਨਾ ਆਇਆ। ਅਮਰ ਕੌਰ ਨੇ ਇੱਕ ਵਾਰੀ ਫਿਰ ਜ਼ੋਰ ਲਾਇਆ ਕਿ ਸੁਲੋਚਨਾ ਜਦ ਤੀਕ ਉਸ ਦਾ ਪਤੀ ਨਹੀਂ ਆ ਜਾਂਦਾ, ਉਸੇ ਪਾਸ ਜਾ ਟਿਕੇ। ਸੁਲੋਚਨਾ ਨੂੰ ਵੀ ਇਸ ਦੇ ਮੰਨਣ ਵਿੱਚ ਕੋਈ ਉਜਰ ਨਹੀਂ ਸੀ, ਪਰ ਉਸ ਦਾ ਵਾਰ-ਵਾਰ ਇਹੋ ਕਹਿਣਾ ਸੀ, "ਜੇ ਮਾਤਾ ਜੀ, ਉਹ ਮੈਨੂੰ ਘਰ ਵਿੱਚ ਨਾ ਵੇਖ ਕੇ ਫਿਰ ਕਿਤੇ ਚਲੇ ਗਏ?" ਛੇਕੜ ਗੁਆਂਢਣ ਨੂੰ ਉਸ ਦੀ ਸਲਾਹ ਨਾਲ ਸਹਿਮਤ ਹੋਣਾ ਪਿਆ। ਬੰਦਾ ਬੰਦੇ ਦਾ ਦਾਰੂ ਹੁੰਦਾ ਹੈ। ਕਿਸੇ ਸੱਚ ਹੀ ਕਿਹਾ ਹੈ। ਜਿਸ ਦਿਨ ਤੋਂ ਸੁਲੋਚਨਾ ਇਸ ਗਲੀ ਵਿੱਚ ਆਈ, ਉਸੇ ਦਿਨ ਤੋਂ ਉਸ ਦਾ ਦਿਲ ਕਿਸੇ ਜ਼ਨਾਨਾ ਸਾਥ ਦੀ ਭਾਲ ਵਿੱਚ ਸੀ। ਸਾਰਾ ਦਿਨ ਉਹ ਘਰ ਵਿੱਚ ਇਕੱਲੀ ਬੈਠੀ ਹੋਈ ਅਕਸਰ ਉਕਤਾ ਜਾਇਆ ਕਰਦੀ ਸੀ। ਦੂਸਰਾ ਇਹ ਜਿਹੜਾ ਚਿੰਤਾ ਦਾ ਰੁੱਖ ਇਕੱਲ ਪਾ ਕੇ ਹੋਰ ਵੀ ਮੱਛਰਦਾ ਏ। ਪਿਛਲੀਆਂ ਅਗਲੀਆਂ ਯਾਦਾਂ ਤੇ ਵਰਤਮਾਨ ਕਸ਼ਟਾਂ ਦੇ ਹਾਵੇ ਉਸ ਦੀ ਰੱਤ ਚੂਸਣ ਲੱਗ ਪੈਂਦੇ। ਇਸ ਦਾ ਜੇ ਕੋਈ ਇਲਾਜ ਸੀ ਤਾਂ ਕਿਸੇ ਜ਼ਨਾਨੇ ਸਾਥ ਦੀ ਪ੍ਰਾਪਤੀ, ਜਿਸ ਅੱਗੇ ਦੁੱਖ-ਸੁੱਖ ਫੋਲ ਕੇ ਉਹ ਦਿਲ ਦਾ ਬੋਝ ਹਲਕਾ ਕਰੇ। ਪਰ ਕੋਈ ਵੀ ਤਾਂ ਐਸਾ ਸਾਥ ਉਸ ਨੂੰ ਨਾ ਲੱਭ ਸਕਿਆ। ਜੇ ਕਿਸੇ ਜ਼ਨਾਨੀ ਨਾਲ ਉਸ ਦਾ ਹੇਲ-ਮੇਲ ਹੋ ਵੀ ਜਾਂਦਾ ਤਾਂ ਸ਼ਿੰਗਾਰਾ ਸਿੰਘ ਨੇ ਹੀ ਕਦੋਂ ਸਹਾਰ ਸਕਣਾ ਸੀ, ਜਿਹੜਾ ਪਿਛਲੇ ਕੁਝ ਸਮੇਂ ਤੋਂ ਵਧੇਰੇ ਹੀ ਸ਼ੱਕੀ ਹੋ ਗਿਆ ਸੀ, ਜਿਸ ਨੂੰ ਹਮੇਸ਼ਾ ਇਹੋ ਚਿੰਤਾ ਪਰੇਸ਼ਾਨ ਰੱਖਦੀ ਸੀ ਕਿ ਮਤੇ ਸੁਲੋਚਨਾ ਕਿਸੇ ਦੇ ਫੰਦੇ ਵਿੱਚ ਫਸ ਜਾਵੇ। ਇਸੇ ਕਰਕੇ ਉਹ ਹਰ ਵੇਲੇ ਉਸ ਨੂੰ ਨਸੀਹਤਾਂ ਕਰਦਾ ਰਹਿੰਦਾ ਸੀ, "ਸ਼ਹਿਰਨਾਂ ਬੜੀਆਂ ਫੱਫੇ-ਕੁੱਟਣੀਆਂ ਹੁੰਦੀਆਂ, ਇਹਨਾਂ ਦੀ ਸੰਗਤ ਤੋਂ ਬਚ ਕੇ ਰਹੀਂ, ਕਦੀ ਭੁੱਲ ਕੇ ਵੀ ਕਿਸੇ ਨੂੰ ਮੂੰਹ ਨਾ ਲਾਈਂ।" ਜਿਵੇਂ ਕਹਿੰਦੇ ਨੇ ਕਿ ਦੁੱਖਾਂ-ਦਰਦਾਂ ਦੀ ਸਿਖਰ 'ਤੇ ਪਹੁੰਚਣ ਤੋਂ ਬਾਅਦ ਕੁਦਰਤ ਦਾ ਕੋਈ ਗੁਪਤ ਹੱਥ ਆਦਮੀ ਦਾ ਬੌੜਾ ਕਰਦਾ ਹੈ, ਐਸਾ ਹੀ ਵਾਪਰਿਆ।
ਸੁਲੋਚਨਾ ਨਾਲ। ਸ਼ਿੰਗਾਰਾ ਸਿੰਘ ਦੇ ਚਲੇ ਜਾਣ ਤੋਂ ਬਾਅਦ ਉਸ ਦੇ ਘਰ ਵਿੱਚ ਇੱਕ-ਅੱਧ ਡੰਗ ਦੇ ਖਾਣ ਨੂੰ ਵੀ ਕੁਝ ਨਹੀਂ ਸੀ। ਪਤੀ ਦਾ ਜਿਹੜਾ ਅੜਿਆ-ਸੁੜਿਆ ਆਸਰਾ ਉਸ ਲਈ ਸੀ, ਉਹ ਵੀ ਹਾਲ ਦੀ ਘੜੀ ਉਸ ਦੀਆਂ ਅੱਖਾਂ ਤੋਂ ਓਹਲੇ ਹੋ ਗਿਆ। ਪਤਾ ਨਹੀਂ ਉਸ ਨਾਲ ਕੀ ਬੀਤੀ। ਕੀ ਕਿਹਾ ਜਾ ਸਕਦਾ ਕਿ ਉਹ ਔਖੀ ਬਣੀ ਵਾਲੀ ਅਭਾਗਣੀ ਅਤੇ ਬੇਵਫ਼ਾਈ ਕਰ ਕੇ ਕਿਤੇ ਦੂਰ-ਦੁਰਾਡੇ ਨਿਕਲ ਗਿਆ ਹੋਵੇ। ਨਿਰਾਸ਼ਾ ਵਿੱਚ ਜੇ ਸੁਲੋਚਨਾ ਨੂੰ ਗੁਆਂਢਣ ਦਾ ਸੰਜੋਗ ਨਾ ਪ੍ਰਾਪਤ ਹੁੰਦਾ ਤਾਂ ਉਹ ਕੀ ਕਰਦੀ, ਕਿੱਥੇ ਜਾਂਦੀ? ਮਾਤਾ ਜੀ, ਉਸ ਨੂੰ ਕੀ ਮਿਲੀ? ਜਿੰਦੜੀ ਦੇ ਬੀਹੜ ਵਿੱਚ ਗੁਆਚੇ ਭਟਕਦੇ ਰਾਹੀ ਨੂੰ ਪਗਡੰਡੀ ਲੱਭ ਪਈ। ਅੱਠਾਂ ਪਹਿਰਾਂ ਵਿੱਚ ਹੀ ਉਹ ਉਸ ਨਾਲ ਇੰਜ ਮਿਲ ਗਈ, ਜਿਵੇਂ ਸੱਚਮੁੱਚ ਹੀ ਉਸ ਦੀ ਮਾਂ ਲੱਭ ਪਈ ਹੋਵੇ। ਅੱਜ ਦੁਪਹਿਰ ਦਾ ਕਾਫ਼ੀ ਹਿੱਸਾ ਦੋਹਾਂ ਵਿੱਚ ਗੱਲਾਂ-ਕਥਾਂ ਦਾ ਸਿਲਸਿਲਾ ਜਾਰੀ ਰਿਹਾ। ਸੁਲੋਚਨਾ ਦੀ ਬਰਾਬਰ ਇੱਛਾ ਬਣੀ ਰਹੀ ਕਿ ਉਹ ਵੀ ਮਾਤਾ ਜੀ ਦਾ ਹਾਲ-ਚਾਲ ਜਾਣ ਸਕੇ। ਗੱਲਾਂ ਹੀ ਗੱਲਾਂ ਵਿੱਚ ਅਮਰ ਕੌਰ ਬੋਲੀ, "ਮੇਰਾ ਤਾਂ ਕਦੇ ਦਾ ਦਿਲ ਕਰਦਾ ਸੀ ਤੈਨੂੰ ਮਿਲਣ ਲਈ, ਪਰ ਸੋਚਦੀ ਸਾਂ ਖ਼ਬਰੇ ਕਿਹੋ ਜਿਹੇ ਸੁਭਾਅ ਦੀ ਹੋਵੇਂਗੀ। ਜੇ ਮੈਨੂੰ ਪਤਾ ਹੁੰਦਾ ਕਿ ਇਹਨਾਂ ਹਾਲਾਤਾਂ ਵਿੱਚੋਂ ਲੰਘ ਰਹੀ ਏਂ ਤਾਂ ਸੱਤ ਵਾਰੀ ਤੇਰੇ ਕੋਲ ਆਉਂਦੀ। ਰਾਤੀਂ ਜਦੋਂ ਤੇਰੇ ਰੋਣ ਦੀ ਆਵਾਜ਼ ਆਈ ਤਾਂ ਦਿਲ ਡਾਢਾ ਘਾਊਂ-ਮਾਊਂ ਹੋਣ ਲੱਗ ਪਿਆ।" "ਮਾਤਾ ਜੀ," ਗਦ-ਗਦ ਹੋ ਕੇ ਸੁਲੋਚਨਾ ਬੋਲੀ, "ਮੈਂ ਤਾਂ ਆਪ ਬੜਾ ਤਰਸਦੀ ਰਹਿੰਦੀ ਸਾਂ, ਪਰ ਡਰਦੀ ਸਾਂ ਕਿ ਵੱਡੇ ਲੋਕ ਨੇ, ਪਤਾ ਨਹੀਂ ਗਰੀਬਾਂ ਨਾਲ ਮਿਲਣਾ-ਭਟਕਣਾ ਪਸੰਦ ਹੈ ਕਿ ਨਹੀਂ।" "ਸ੍ਰੀ ਵਾਹਿਗੁਰੂ।" ਅਮਰ ਕੌਰ ਹੋਰ ਨਿੱਘੇ ਰਾਉ ਵਿੱਚ ਬੋਲੀ, "ਭਲਾ ਬੱਚੀਏ, ਅਮੀਰੀ-ਗਰੀਬੀ ਕਿਸ ਦੀ ਵਿਰਾਸਤ ਹੁੰਦੀ ਏ? ਇਹ ਤਾਂ ਢਲਦਾ ਪਰਛਾਵਾਂ ਏ। ਨਾਲੇ ਅਮੀਰੀ ਦਾ ਕੀ ਪੁੱਛਣਾ ਏ, ਪਹਾੜ ਦੂਰੋਂ ਹੀ ਸੁਹਾਵਣੇ ਦਿਸਦੇ ਨੇ। ਇਸ ਦੁਨੀਆਂ ਵਿੱਚ ਕਿਹੜਾ ਸੁਖੀ ਏ? ਇਸ ਦਾ ਅੰਦਰਲਾ ਫੋਲ ਕੇ ਵੇਖੋ, ਉਹੀ ਦੁਖੀ ਨਾਲ ਪਰੋਤਾ ਨਜ਼ਰੀਂ ਆਵੇਗਾ। ਉਸ ਵਾਹਿਗੁਰੂ ਦੇ ਰੰਗ ਨਿਆਰੇ ਨੇ।" ਸੁਆਣੀ ਦੇ ਮੂੰਹੋਂ ਉੱਪਰ-ਥੱਲੀ ਦੋ ਵਾਰਾਂ ਵਾਹਿਗੁਰੂ, ਵਾਹਿਗੁਰੂ ਸੁਣ ਕੇ ਸੁਲੋਚਨਾ ਨੂੰ ਸਮਝਣ ਵਿੱਚ ਦੇਰ ਨਹੀਂ ਲੱਗੀ ਕਿ ਸੁਆਣੀ ਸਿੱਖ ਘਰਾਣੇ ਨਾਲ ਸੰਬੰਧ ਰੱਖਦੀ ਹੈ। ਪਿਰਤਪਾਲ ਵੀ ਤਾਂ ਸ਼ਕਲੋਂ ਸਿੱਖ ਸੀ। "ਪਿਰਤਪਾਲ ਤੁਹਾਡਾ ਪੁੱਤਰ ਏ ਮਾਤਾ ਜੀ?" ਉਸ ਨੇ ਸੰਗਦਿਆਂ-ਸੰਗਦਿਆਂ ਪੁੱਛਿਆ। "ਪੁੱਤਰ ਨਾਲੋਂ ਕਿਸੇ ਗੱਲੋਂ ਵੀ ਘੱਟ ਨਹੀਂ, ਪਰ ਕੀ ਦੱਸਾਂ ਤੈਨੂੰ, ਦਿਲ ਭਰਿਆ ਪਿਐ। ਮੇਰੀ ਕੁੱਖ ਚੋਖੀ ਉਮਰ ਤੀਕ ਹਰੀ ਨਾ ਹੋਈ ਤਾਂ ਇਸ ਨੂੰ ਗੋਦੀ ਲੈ ਲਿਆ। ਸਾਡੇ ਸੰਬੰਧੀਆਂ ਵਿੱਚੋਂ ਹੀ ਐ। ਮੁੰਡਾ ਵੱਡੇ ਵੇਲੇ ਦੇ ਨਾਂ ਲੈਣ ਜੋਗਾ ਏ। ਸਾਰੇ ਜਹਾਨ ਦੇ ਗੁਣ ਭਰੇ ਪਏ ਸੂ, ਪਰ ਰੱਬ ਸੱਚੇ ਨੂੰ ਜੋ ਮਨਜ਼ੂਰ ਹੋਵੇ। ਢਿੱਡੋਂ ਜੰਮੀ ਔਲਾਦ ਨਾਲੋਂ ਵੀ ਵਧ ਕੇ ਉਹ ਵੀ ਉੱਤੇ ਉਹ ਵੀ ਉੱਤੇ ਰੱਬ ਨੂੰ ਜੇ ਉਸ ਤੋਂ ਹੇਠ ਮੈਨੂੰ ਸਮਝਦਾ ਏ। ਪਰ ਲਿਖਿਆ ਕੌਣ ਮਿਟੇ? ਤੱਤੀਆਂ ਲੇਖਾਂ ਵਿੱਚ ਜੇ ਸੁੱਖ ਨਾ ਹੋਵੇ ਤਾਂ ਕਿਸੇ ਦਾ ਕੀ ਦੋਸ਼? ਦਿਲ ਕਰਦਾ ਵੇ ਘੜਿਓਂ ਚੌਥੇ ਪਹਿਰ ਮੁੱਕ ਜਾਵਾਂ, ਪਰ ਮੂੰਹੋਂ ਮੰਗੀ ਮੌਤ ਵੀ ਤਾਂ ਨਹੀਂ ਮਿਲਦੀ। ਸੋਚਣੀ ਆਂ, ਜੇ ਮੈਂ ਅੱਖਾਂ ਮੀਟ ਗਈ ਤਾਂ ਇਸ ਵਿਚਾਰੇ ਮਾਂ-ਮਹੱਤਰ ਦਾ ਕੌਣ ਹੋਵੇਗਾ ਦੁਨੀਆਂ ਵਿੱਚ?" ਸੁਲੋਚਨਾ ਨੂੰ ਕੁਝ ਸਮਝ ਪਈ, ਕੁਝ ਨਾ। ਪਰ ਜਿਸ ਗੱਲ ਦੀ ਉਸ ਨੂੰ ਸਭ ਤੋਂ ਬਹੁਤੀ ਪਚੱਤਰੀ ਲੱਗੀ, ਉਹ ਇਹ ਕਿ ਸਾਰੇ ਬਰਤਲਾਪ ਕਿ ਸਾਰੇ ਵਾਰਤਾਲਾਪ ਵਿਚਾਲੇ ਅਮਰ ਕੌਰ ਨੇ ਹੁਣ ਤੀਕ ਆਪਣੇ ਪਤੀ ਦਾ ਜ਼ਿਕਰ ਨਹੀਂ ਲਿਆਂਦਾ। ਛੇਕੜ ਦਿਲ ਤਕੜਾ ਕਰਕੇ ਉਸ ਨੇ ਪੁੱਛ ਹੀ ਲਿਆ, "ਤੇ ਪਿਤਾ ਜੀ ਕਿੱਥੇ ਰਹਿੰਦੇ ਆ ਮਾਤਾ ਜੀ?" "ਇੱਥੇ ਹੀ ਰਹਿੰਦੇ ਨੇ," ਅਮਰ ਕੌਰ ਨੇ ਠੰਡਾ ਸਾਹ ਭਰ ਕੇ ਭਰ ਕੇ ਜਵਾਬ ਦਿੱਤਾ। "ਪਰ ਉਹ ਕਦੀ ਆਉਂਦੇ-ਜਾਂਦੇ ਤਾਂ ਨਹੀਂ ਵੇਖੇ। ਕਦੇ-ਕਦਾਈਂ ਆ ਜਾਂਦੇ ਨੇ ਭੁੱਲੇ-ਚੁੱਕੇ। ਬਾਹਰ ਕੋਠੀ ਰਹਿੰਦੇ ਨੇ।" "ਕੋਠੀ?" ਕਾਹਲਾ ਜਿਹਾ ਸਵਾਲ ਕੀਤਾ ਸੁਲੋਚਨਾ ਨੇ। "ਤੇ ਤੁਸੀਂ ਇੱਥੇ ਇਕੱਲੇ?" "ਹਾਂ ਧੀਏ, ਉਹਨਾਂ ਹੋਰ ਵਿਆਹ ਕਰਾ ਲਿਆ।" "ਕਦੋਂ ਤੋਂ ਮਾਤਾ ਜੀ?" "ਵਰ੍ਹਾ ਕੁ ਹੋਇਆ।" ਸੁਲੋਚਨਾ ਸੋਚੀਂ ਪੈ ਗਈ ਕਿ ਐਡੀ ਉਮਰ ਦੀ ਜ਼ਨਾਨੀ ਦਾ ਪਤੀ, ਜਿਹੜਾ ਉਮਰ ਦੇ ਹਿਸਾਬ ਨਾਲ ਬਹੁਤਾ ਨਹੀਂ ਪੰਜਾਹ ਕੁ ਵਰ੍ਹਿਆਂ ਦਾ ਹੋਣਾ ਹੀ ਚਾਹੀਦਾ, ਹੋਰ ਵਿਆਹ ਕਰਾਉਣ ਦੀ ਉਮਰ ਐਸੀ ਉਸਦੀ? ਸੁਲੋਚਨਾ ਨੇ ਸਵਾਲ ਕੀਤਾ, "ਮਾਤਾ ਜੀ, ਮੇਰਾ ਢੀਠਪਣਾ ਮਾਫ਼ ਕਰਨਾ, ਤੁਹਾਡੀ ਵਰਗੀ ਪਤਨੀ ਦੇ ਹੁੰਦਿਆਂ।" ਇੱਕ ਹੋਰ ਲੰਬਾ ਸਾਹ ਭਰ ਕੇ ਉਹ ਬੋਲੀ, "ਕੀ ਪੁੱਛਣੀ ਏਂ ਚੰਨੀਏ, ਗਰੀਬ-ਗਰੂਬਾ ਇੰਜ ਕਰਦਾ ਤਾਂ ਚਹੁੰ-ਚੱਕਾਂ ਵਿੱਚ ਭੰਡਿਆ ਜਾਂਦਾ, ਕੋਈ ਰਾਹੋਂ ਨਾ ਲੰਘਦਾ। ਪਰ ਰਿਜ਼ਕ ਵੇਲਿਆਂ ਦੇ ਸਾਰੇ ਐਬ ਢਕੇ ਜਾਂਦੇ ਨੇ। ਕਿਸੇ ਦੇ ਕਿਆਸ ਵਿੱਚ ਆ ਸਕਦੀ ਐ ਬੱਚੀਏ, ਪਚਵੰਜਾ ਵਰ੍ਹਿਆਂ ਦਾ ਆਦਮੀ ਤੇ ਵੀਹਾਂ ਵਰ੍ਹਿਆਂ ਦੀ ਕੁੜੀ ਨਾਲ ਵਿਆਹ ਕਰਵਾਉਣ ਵਾਲੀ ਗੱਲ। ਪਰ ਪਰ ਤੁਸਾਂ ਕੀਕਣ ਇਜਾਜ਼ਤ ਦੇ ਦਿੱਤੀ ਉਹਨਾਂ ਨੂੰ?" "ਮੈਂ ਜੇ ਕਿਸੇ ਗਿਣਤੀ ਵਿੱਚ ਹੁੰਦੀ ਤਾਂ ਕਾਹਨੂੰ ਇਜਾਜ਼ਤ ਦੇਣੀ ਸੀ ਬੱਚੀਏ, ਪਰ ਮੈਂ ਤਾਂ ਇਹੋ ਜਿਹੀ ਤਾਂ ਹੀ ਨਾ ਹੋਈ, ਡਾਢੇ ਨਾਲ ਭਵਾਲੀ। ਉਹ ਮੰਗੇ ਹਿੱਸਾ ਤੇ ਉਹ ਦੇਵੇ ਗਾਲੀ।" ਥੋੜ੍ਹਾ ਚਿਰ ਦੁਵੱਲੀ ਚੁੱਪ ਵਰਤੀ ਸੀ। ਸੁਲੋਚਨਾ ਨੇ ਫਿਰ ਪੁੱਛਿਆ, "ਉਦੋਂ ਤੋਂ ਹੀ ਤੁਸੀਂ ਇਕੱਲੇ ਰਹਿੰਦੇ ਜੇ?" "ਹੋਰ ਕੀ ਕਰਦੀ, ਬੇਗਾਨੇ ਪੁੱਤਰ ਨੇ ਜੋ ਦੁੱਧ ਵਿੱਚੋਂ ਮੱਖੀ ਵਾਂਗ ਕੱਢ ਕੇ ਸੁੱਟ ਛੱਡਿਆ। ਇੱਜ਼ਤ ਅੰਬਰੋਂ ਦੇ ਡਰੋਂ ਤੇ ਭਾਵੇਂ ਲੋਕ-ਲਾਜ ਨੂੰ ਸਮਝ ਲੈ ਸਿਰ ਲੁਕੋ ਕੇ ਆ ਬੈਠੀ। ਇੰਨੀ ਹੀ ਮਿਹਰਬਾਨੀ ਮੇਰੇ 'ਤੇ ਕੋਈ ਘੱਟ ਨਹੀਂ ਸੀ ਕਿ ਮਹੀਨੇ ਦੇ ਮਹੀਨੇ ਖ਼ਰਚ ਦਿੱਤੀ ਜਾਂਦੇ ਜਾਂਦੇ ਨੇ ਤੇ ਜਾਂ ਇਹ ਛੱਤ ਮਿਲੀ ਹੋਈ ਹੈ। ਇਹ ਵੀ ਜੇ ਖੋਹ ਲਿਆ ਜਾਵੇ ਤਾਂ ਕਿਹੜਾ ਕਿਸੇ ਦੀ ਲੱਤ ਤੋੜ ਲੈਣੀ ਹੈ। ਤੇ ਪ੍ਰਿਤਪਾਲ ਹੋਰੀਂ ਕਿੱਥੇ ਰਹਿੰਦੇ ਨੇ ਅੱਜ-ਕੱਲ੍ਹ?" ਪ੍ਰਿਤਪਾਲ ਦੀ ਭਲੀ ਪੁੱਛੀਂ। ਪਿਓ ਨਾਲ ਨਾ ਬਣ ਆਈ, ਲਾਂਭੇ ਹੋ ਗਿਆ। ਸਕਾ ਪੁੱਤਰ ਤਾਂ ਹੈ ਨਹੀਂ ਸੀ ਜੋ ਕਿਸੇ ਨੂੰ ਦੁੱਖ ਦਰਦ ਹੁੰਦਾ। ਨਾਲੇ ਇਸ ਦੇ ਖ਼ਿਆਲ ਵੀ ਤਾਂ ਕੁਝ ਅਲੋਕਾਰ ਤਰ੍ਹਾਂ ਦੇ ਨੇ। ਨਾ ਵੇਖ ਸਕਿਆ ਪਿਓ ਦੀਆਂ ਮੂੰਹ-ਜ਼ੋਰੀਆਂ। ਜਿੰਨਾ ਚਿਰ ਜਰਦਾ ਰਿਹਾ ਜਰਦਾ ਰਿਹਾ। ਜਦ ਪਾਣੀ ਸਿਰ ਤੋਂ ਉੱਪਰ ਦੀ ਲੰਘ ਗਿਆ ਤਾਂ ਸਭ ਲਟਾ ਕੇ ਛੱਡ ਛਡਾ ਕੇ ਲਾਂਭੇ ਹੋ ਗਿਆ। ਉਹ ਤੇ ਮੈਨੂੰ ਵੀ ਹੋਰ ਵੇਲੇ ਇਹੋ ਕਹਿੰਦਾ ਰਹਿੰਦਾ ਏ ਕਿ ਮਾਤਾ ਜੀ, ਤੁਸੀਂ ਕਿਉਂ ਏਦਾਂ ਦੇ ਜੀਨ ਜੀ ਰਹੇ ਹੋ, ਚਲੋ ਮੇਰੇ ਨਾਲ। ਪਰ ਧੀਏ, ਤੂੰ ਜਾਣਨੀ ਏਂ, ਜਨਾਨੀ ਮਰਦ ਦਾ ਰਿਸ਼ਤਾ ਕੋਈ ਕੱਚੀ ਤੰਦ ਤਾਂ ਹੁੰਦਾ ਨਹੀਂ ਜੋ ਜਦੋਂ ਜੀਅ ਕੀਤਾ ਤੋੜ ਸੁੱਟੀ। ਗੁਰੂਆਂ ਦੇ ਸਾਹਵੇ ਬੈਠ ਕੇ ਕੀਤੇ ਹੋਏ ਪ੍ਰਣ ਨੂੰ ਮਰਦ ਭਾਵੇਂ ਭੁੱਲ ਭੁੱਲ ਜਾਵੇ, ਜਨਾਨੀ ਨਹੀਂ ਭੁੱਲ ਸਕਦੀ। ਅਸੀਂ ਪਤੀ ਨੂੰ ਪਰਮੇਸ਼ਵਰ ਸਮਝ ਕੇ ਉਸ ਦੀ ਪੂਜਾ ਕਰਨ ਦਾ ਜਿਹੜਾ ਪ੍ਰਣ ਕਰਕੇ ਵਿਆਹ ਦੀ ਵਿਧੀ ਤੋਂ ਉਤਾਰਨੀਆਂ ਵਾਂ, ਇਹ ਕੋਈ ਬੱਚਿਆਂ ਦੀ ਖੇਡ ਥੋੜ੍ਹੀ ਹੁੰਦੀ ਹੈ। ਹਜ਼ਾਰ ਉਹਨਾਂ ਮੇਰੇ ਨਾਲ ਵਧੀਕੀਆਂ ਕੀਤੀਆਂ, ਫਿਰ ਵੀ ਮੇਰੇ ਲਈ ਤਾਂ ਪਰਮੇਸ਼ਵਰ ਦਾ ਦਰਜਾ ਰੱਖਦੇ ਨੇ। ਪਰਮੇਸ਼ਵਰ ਨੂੰ ਸਾਰੀਆਂ ਸਮਰੱਥਾਵਾਂ ਨੇ, ਪਰ ਉਸ ਦੇ ਪੁਜਾਰੀ ਲਈ ਤਾਂ ਪੂਜਾ ਕਰਨੀ ਹੀ ਬਣਦੀ ਹੈ। ਸੁਲੋਚਨਾ ਭਾਵੇਂ ਸਿਧਾਂਤਕ ਤੌਰ 'ਤੇ ਅਜੇ ਤੀਕ ਨਵੀਂ ਰੌਸ਼ਨੀ ਦੇ ਅਸਰਾਂ ਵਿੱਚੋਂ ਭਿੱਜੀ ਹੋਈ ਨਹੀਂ ਸੀ। ਨਵੇਂ ਤੇ ਪੁਰਾਣੇ ਦੋਹਾਂ ਤਰ੍ਹਾਂ ਦੇ ਮਿਲਵੇਂ ਜਿਹੇ ਖ਼ਿਆਲਾਂ ਦੇ ਆਸਰੇ ਉਹ ਆਪਣੀ ਗ੍ਰਹਿਸਤੀ ਗੱਡੀ ਨੂੰ ਖਿੱਚਦੀ ਆ ਰਹੀ ਸੀ। ਪਰ ਇਹ ਅਨੋਖੀ ਤਰ੍ਹਾਂ ਦੀ ਪਤੀ-ਭਗਤੀ ਵੇਖ ਕੇ ਉਸ ਨੂੰ ਵੱਟ ਚੜ੍ਹਨ ਲੱਗੇ। ਕੀਕਣ ਕੋਈ ਜ਼ਨਾਨੀ ਬਰਦਾਸ਼ਤ ਕਰ ਸਕਦੀ ਹੈ ਕਿ ਉਸ ਦਾ ਆਦਮੀ ਕਿਸੇ ਦੂਸਰੀ ਨੂੰ ਘਰ ਵਿੱਚ ਲੈ ਵੜੇ? ਇੰਨਾ ਹੀ ਨਹੀਂ, ਪਹਿਲੀ ਨੂੰ ਉਸ ਦੇ ਤਖ਼ਤ ਤੋਂ ਭੁੰਜੇ ਪਟਕ ਦੇਵੇ ਤੇ ਇੰਨੀ ਦੁਰਗਤੀ ਹੋਣ 'ਤੇ ਵੀ ਜ਼ਨਾਨੀ ਆਪਣੇ ਪਤੀ ਨੂੰ ਪਰਮੇਸ਼ਵਰ ਜਾਣ ਕੇ ਪੂਜਦੀ ਰਹੇ। ਗੱਲਾਂ ਕਾਫ਼ੀ ਚਿਰ ਹੁੰਦੀਆਂ ਰਹੀਆਂ ਤੇ ਗੱਲਾਂ ਹੀ ਗੱਲਾਂ ਵਿੱਚ ਸੁਲੋਚਨਾ ਨੇ ਆਪਣਾ, ਆਪਣੇ ਪਤੀ ਦਾ ਤੇ ਆਪਣੇ ਘਰ-ਬਾਰ ਦਾ ਸਾਰਾ ਹਾਲ ਜਿਉਂ ਦਾ ਤਿਉਂ ਉਸ ਅੱਗੇ ਬਿਆਨ ਕਰ ਦਿੱਤਾ। ਅਮਰ ਕੌਰ ਮੁੜ-ਮੁੜ ਇਸ ਗੱਲ ਲਈ ਜ਼ੋਰ ਦਿੰਦੀ ਰਹੀ, ਜੋ ਸੁਲੋਚਨਾ ਪਤੀ ਦੇ ਆਉਣ ਤੀਕ ਉਸ ਦੇ ਘਰ ਆ ਰਹੇ। ਪਰ ਉਸ ਨੇ ਇੱਕੋ ਨੰਨਾ ਫੜੀ ਰੱਖਿਆ। ਦੂਜੀ ਮੰਗ ਮਾਤਾ ਜੀ ਨੇ ਇਹ ਕੀਤੀ ਕਿ ਚਲੋ ਏਦਾਂ ਹੀ ਸਹੀ, ਪਰ ਰੋਟੀ ਉਹ ਜ਼ਰੂਰ ਉਸ ਦੇ ਘਰ ਖਾਇਆ ਕਰੇ। ਪਰ ਸੁਲੋਚਨਾ ਇਸ ਉੱਤੇ ਰਜ਼ਾਮੰਦ ਨਹੀਂ ਹੋਈ ਤੇ ਜਦ ਅਮਰ ਕੌਰ ਉੱਠ ਕੇ ਘਰ ਜਾਣ ਲੱਗੀ ਤਾਂ ਉਸ ਨੇ ਇੱਕ ਵਾਰੀ ਫੇਰ ਕਿਹਾ, "ਅੱਛਾ ਪੁੱਤਰੀ, ਕਰਨ ਕਰਾਉਣ ਵਾਲਾ ਉਹ ਪਰਮਾਤਮਾ ਹੈ, ਪਰ ਆਪਣੇ ਜਿਉਂਦੇ ਜੀ ਮੈਂ ਤੈਨੂੰ ਤੱਤੀ ਵਾ ਨਹੀਂ ਲੱਗਣ ਦੇਵਾਂਗੀ। ਤੇਰਾ ਆਦਮੀ ਸੁੱਖੀਂ-ਸਾਂਦੀਂ ਘਰ ਆ ਜਾਵੇ, ਸਰਦਾਰ ਜੀ ਨੂੰ ਆਖ ਵੇਖ ਕੇ ਮੈਂ ਉਸ ਨੂੰ ਕੰਮ ਰੁਜ਼ਗਾਰ ਦਾ ਵੀ ਕੁਝ ਨਾ ਕੁਝ ਆਹਰ-ਪਾਹਰ ਕਰਵਾ ਦੇਵਾਂਗੀ। ਤੂੰ ਉੱਕਾ ਇਸ ਗੱਲ ਦੀ ਚਿੰਤਾ ਨਾ ਕਰ।" ਥੋੜ੍ਹੀ ਦੇਰ ਬਾਅਦ ਮਾਤਾ ਜੀ ਦਾ ਨੌਕਰ ਆਇਆ, ਜਿਸ ਦੇ ਸਿਰ 'ਤੇ ਇੱਕ ਗਠੜੀ ਤੇ ਹੱਥ ਵਿੱਚ ਘਿਓ ਦਾ ਡੱਬਾ ਸੀ। ਗਠੜੀ ਵਿੱਚ ਆਟਾ, ਦਾਲ, ਚੌਲ, ਸਾਬਣ ਤੇ ਹੋਰ ਕਿੰਨਾ ਹੀ ਨਿੱਕ-ਸੁੱਕ ਸੀ। ਇੱਕ ਲਿਫ਼ਾਫ਼ਾ ਵੀ ਗਠੜੀ ਵਿੱਚੋਂ ਨਿਕਲਿਆ। ਖੋਲ੍ਹ ਕੇ ਸੁਲੋਚਨਾ ਨੇ ਵੇਖਿਆ, ਉਸ ਵਿੱਚ ਕੁਝ ਨੋਟ ਸਨ ਤੇ ਇੱਕ ਚਿੱਠੀ। ਚਿੱਠੀ ਵਿੱਚ ਲਿਖਿਆ ਹੋਇਆ ਸੀ। ਪੁੱਤਰੀ, ਇਹ ਨਾ ਸਮਝੀਂ ਕਿ ਮੈਂ ਤੇਰੇ ਉੱਤੇ ਤਰਸ ਖਾ ਕੇ ਕੁਝ ਦੇ ਰਹੀ ਹਾਂ। ਸਭ ਕੁਝ ਉਸ ਵਾਹਿਗੁਰੂ ਦਾ ਹੈ ਤੇ ਤੂੰ ਮੇਰੀ ਸੰਤਾਨ ਵਰਗੀ ਏਂ ਤੇ ਜੇ ਮਾਪੇ ਆਪਣੀ ਔਲਾਦ ਲਈ ਕੁਝ ਕਰਨ ਤਾਂ ਕੀ ਇਹ ਉਹਨਾਂ ਦਾ ਅਹਿਸਾਨ ਹੋਵੇਗਾ? ਉਮੀਦ ਕਰਦੀ ਹਾਂ ਕਿ ਤੂੰ ਮੇਰਾ ਦਿਲ ਨਹੀਂ ਤੋੜੇਂਗੀ। ਅੱਜ ਤੋਂ ਸੁਲੱਖਣ ਸਵੇਰੇ-ਸ਼ਾਮੀਂ ਤੇਰੇ ਕੋਲ ਆਇਆ ਕਰੇਗਾ। ਬਾਜ਼ਾਰੋਂ ਜੋ ਕੁਝ ਮੰਗਵਾਉਣਾ ਹੋਵੇ, ਇਸ ਨੂੰ ਦੱਸ ਦਿਆ ਕਰੀਂ। ਤੇਰੀ ਮਾਤਾ ਜੀ। ਧੰਨਵਾਦ।